ਸ਼ਰਟ ਲਵਾ ਲਈ ਆ, ਕੋਈ ਚੱਕਰ ਨਹੀਂ।
ਜਦੋਂ ਆਪ ਲਵਾਉਣਾ ਉਹਦੇ ਤੋਂ।
ਮੇਰੇ ਹੁਣ ਪੂਰੇ ਹੀ ਨਹੀਂ ਆਉਂਦੇ।
ਨਹੀਂ ਤੇ ਫਿਰ ਕੀ ਹੋਇਆ? ਤੇ ਆਪੇ ਕੋਲ ਮਾਰਨਾ ਭਰੀਆਂ ਪਈ, ਇੱਧਰ ਵੀ, ਉੱਧਰ ਵੀ, ਇੱਧਰ ਵੀ, ਉੱਧਰ ਵੀ, ਉਹਦੇ ਕੋਲ ਕਿੰਨਵੇਂ ਕਿੰਨਵੇਂ ਕੱਪੜੇ ਆ।
ਆਹ ਵੇਖ ਲਓ, ਆ ਸਾਡੀ ਮਾਤਾ ਐ ਪੀਂਦੀ ਬਾਟਿਆਂ ਨਾਲ ਚਾਹ। ਗਲਾਸ ਤਾਂ ਹੈ ਹੀ ਨਹੀਂ ਆਪਣੇ ਘਰੇ ਨਾ ਮੰਮੀ, ਗਲਾਸ ਹੈ ਨਹੀਂ ਆਪਣੇ ਘਰੇ? ਐਦਾਂ ਹੀ ਪੀਂਦੇ ਤੁਸੀਂ ਚਾਹ? ਤੁਸੀਂ ਉੱਥੇ ਵੀ ਆਪਦੇ ਮਾਮੇ ਪਿੰਡ ਮਿਲਾ ਤੇ ਐਂ ਹੀ ਪੀਂਦੇ ਰਹੇ ਨਾ। ਇਹਦੇ 'ਚ ਹੀ ਦਾਲ ਪਾ ਕੇ ਖਾ ਲੈਣੀ, ਇਹਦੇ 'ਚ ਹੀ ਸਬਜ਼ੀ ਤੁੰਨ ਲੈਣੀ, ਇਹਦੇ 'ਚ ਹੀ ਚਾਹ। ਗਲਾਸ ਹੁੰਦੇ ਆ ਇਹ ਚੀਜ਼ਾਂ ਲਈ ਵੱਖਰੇ, ਅੱਖਾਂ ਤੇ ਕੱਢਣ ਦੀ ਲੋੜ ਨਹੀਂ, ਗਲਾਸ ਹੁੰਦੇ ਆ ਜੋ ਸੱਚ ਹੈ।
ਤੇ ਜੋ ਸੱਚ ਆ, ਪਰ ਛੇਤੀ ਠੰਡੀ ਹੋ ਜਾਂਦੀ, ਗਲਾਸ ਨਾਲ ਮੂੰਹ ਚੜਾਉਂਦਾ ਰਹੇ ਬੰਦਾ।
ਉਹ ਕੁੱਲ ਮਿਲਾ ਕੇ ਇਹ 'ਚ ਜ਼ਿਆਦੀ ਮਿਲ ਜਾਂਦੀ, ਹੋਰ ਕੋਈ ਮਸਲਾ ਨਹੀਂ। ਆ ਕੀ ਮਗਰ ਆ ਆ ਮਗਰ ਬੋਲੀ ਜਾਂਦੀ ਆ ਇਹਨੂੰ।
ਉਹਨੇ ਤੈਨੂੰ ਕੀ ਕਿਹਾ ਵਾ?
ਕਹਿ ਕੇ ਵੇਖ ਲੈ ਕੁਛ। ਆ ਸੱਚ ਹੈ।
ਤੇ ਜੋ ਸੱਚ ਆ, ਪਰ ਛੇਤੀ ਠੰਡੀ ਹੋ ਜਾਂਦੀ, ਗਲਾਸ ਨਾਲ ਮੂੰਹ ਚੜਾਉਂਦਾ ਰਹੇ ਬੰਦਾ।
ਉਹ ਕੁੱਲ ਮਿਲਾ ਕੇ ਇਹ 'ਚ ਜ਼ਿਆਦੀ ਮਿਲ ਜਾਂਦੀ, ਹੋਰ ਕੋਈ ਮਸਲਾ ਨਹੀਂ।